ਸੋ ਇਹ ਮੈਂ ਕਰਨ ਆਇਆ ਕਿ ਇੱਕ ਇੰਡਸਟਰੀ ਨੂੰ ਅਸੀਂ ਬਹੁਤ ਵੱਡੇ ਲੈਵਲ ਤੇ ਪ੍ਰਮੋਟ ਕਰ ਰਹੇ ਹਾਂ। ਤੁਹਾਡੇ ਕੋਲੇ ਆਪ ਸਾਈਕਲ ਵੈਲੀ 'ਚ ਤੁਸੀਂ ਦੇਖਿਆ ਹੋਣਾ, ਟਾਟਾ ਸਟੀਲ ਆ ਰਿਹਾ ਹੈ, ਠੀਕ ਹੈ ਨਾ, ਗ੍ਰਾਸਿਮ ਪੇਂਟਸ ਆ ਰਿਹਾ ਹੈ, ਸਨਾਤਨ ਟੈਕਸਟਾਈਲ ਆ ਰਿਹਾ ਫਤਿਹਗੜ੍ਹ ਸਾਹਿਬ ਦੇ ਨੇੜੇ, ਕਿਸਾਨ ਕੈਚਅਪ ਹਿੰਦੁਸਤਾਨ ਲੀਵਰ ਆ ਰਿਹਾ ਹੈ, ਵੱਡੀਆਂ ਕੰਪਨੀਆਂ ਵੀ ਆ ਰਹੀਆਂ ਨੇ। ਨਾਲ ਅਸੀਂ MSME ਉਹਨੂੰ ਵੀ ਬਚਾ ਰਹੇ ਹਾਂ, ਉਹਨੂੰ ਵੀ ਅਸੀਂ ਰੱਖਣਾ। ਦੇਖੋ, ਜਿਹੜਾ ਘਰੇ ਹੈ ਪਹਿਲਾਂ ਉਹਨੂੰ ਤਾਂ ਤਕੜਾ ਕਰੀਏ ਨਾ, ਜਿਹੜੇ ਘਰੇ ਨੇ ਉਹ ਤਕੜਾ ਕਰੀਏ, ਇਹ ਜਾ ਕੇ ਬ੍ਰਾਂਡ ਐਂਬੈਸਡਰ ਬਣਨਗੇ। ਕਿਉਂਕਿ ਜਿਹੜਾ ਟਾਟਾ ਸਟੀਲ ਹੈ ਜਾਂ ਜਿਹੜਾ ਸਨਾਤਨ ਹੈ ਜਾਂ ਜਿਹੜਾ ਕਾਰਗਿਲ ਹੈ ਜਾਂ ਜਿਹੜਾ ਗੋਦਰੇਜ ਹੈ, ਇਹ ਐਵੇਂ ਨਹੀਂ ਪੈਸਾ ਲਾਉਂਦੇ। ਇਹ ਪਹਿਲਾਂ ਲੋਕਲ ਤੋਂ ਪੁੱਛਦੇ ਨੇ ਮਾਹੌਲ ਕਿਵੇਂ ਹੈ, ਲਾਅ ਐਂਡ ਆਰਡਰ ਕਿਵੇਂ ਹੈ, ਕੋਈ ਪ੍ਰੋਬਲਮ ਤਾਂ ਨਹੀਂ। ਫਿਰ ਜੇ ਇਹੀ ਲਾਅ ਐਂਡ ਆਰਡਰ ਨੂੰ ਪ੍ਰਭਾਵਿਤ ਰਹਿਣਗੇ MSME ਵਾਲੇ, ਇਹ ਕਿਉਂ ਕਹਿਣਗੇ ਵੀ ਇੱਥੇ ਨਾ ਹੀ, ਅਸੀਂ ਤਾਂ ਆਪ ਲੈ ਕੇ ਜਾਣ ਨੂੰ ਫਿਰਦੇ ਹਾਂ ਆਪਦੀ ਵਾਲੀ ਫੈਕਟਰੀ। ਇਹਦਾ ਮਤਲਬ ਉਹਨਾਂ ਦਾ ਇੱਥੇ ਆਉਣ ਦਾ ਮਤਲਬ ਸਾਡੇ MSME ਵਾਲਿਆਂ ਨੇ ਵੀ ਹਾਮੀ ਭਰੀ ਹੈ ਤੇ ਉਹਨਾਂ ਨੂੰ ਵੀ ਯਕੀਨ ਹੋਇਆ ਕਿ ਪੰਜਾਬ 'ਚ ਲਾਅ ਐਂਡ ਆਰਡਰ ਜਿਹੜਾ ਉਹ ਬਿਲਕੁਲ ਕਲੀਅਰ। ਨਹੀਂ ਤਾਂ ਟਾਟਾ ਸਟੀਲ ਆਪਣਾ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਲੁਧਿਆਣੇ 'ਚ ਨਹੀਂ ਲਾਉਂਦਾ ਸੀ ਜੇ ਲਾਅ ਐਂਡ ਆਰਡਰ ਦੀ ਦਿੱਕਤ ਹੁੰਦੀ। ਸੋ ਇਸ ਗੱਲੋਂ ਅਸੀਂ ਤੁਹਾਨੂੰ ਸ਼ੋਰਟੀ ਦਵਾਉਂਦੇ ਹਾਂ। ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਪੁਲਿਸ ਨੂੰ ਅਸੀਂ ਅਪਡੇਟ ਕਰ ਰਹੇ ਹਾਂ। ਪੁਲਿਸ ਨੂੰ ਨਵੀਆਂ ਗੱਡੀਆਂ, ਲੇਟੈਸਟ ਗੱਡੀਆਂ, ਨਵੀਂ ਪੁਲਿਸ ਪੈਦਾ ਕਰਤੀ SSF, ਜਿਹੜੀ ਸੜਕਾਂ ਤੇ ਸਿਰਫ ਜਾਨਾਂ ਬਚਾਉਂਦੀ ਹੈ। ਤੁਸੀਂ ਹੈਰਾਨ ਹੋ ਜਾਓਗੇ, 17 ਤੋਂ 18 ਮੌਤਾਂ ਦੀ ਐਵਰੇਜ ਸੀ ਇੱਕ ਦਿਨ ਦੀ, ਪਰ ਡੇ ਔਨ the spot. ਜਦੋਂ ਦੀ SSF ਬਣਾਈ ਹੈ, 1 ਫਰਵਰੀ ਨੂੰ ਬਣਾਈ ਹੈ, ਮੇਰੇ ਕੋਲ 15 ਦਿਨ ਦੀ ਰਿਪੋਰਟ ਆਈ ਹੈ। 15 ਫਰਵਰੀ ਤੱਕ ਉਹਨਾਂ ਨੇ 124 ਬੰਦੇ ਮੌਕੇ ਤੇ ਪੱਟੀ ਕਰਕੇ ਫਸਟ ਏਡ ਦੇ ਕੇ ਭੇਜਤੇ, 204 ਬੰਦੇ ਹਸਪਤਾਲਾਂ 'ਚ ਜ਼ਖਮੀ ਜਿਹੜੇ ਸੀਗੇ ਹਸਪਤਾਲਾਂ 'ਚ ਦਾਖਲ ਕਰਾਏ, ਤੇ 15 ਦਿਨ ਦੀ SSF ਦੀ ਰਿਪੋਰਟ ਹੈ, ਸਿਰਫ 13 ਮੌਤਾਂ ਨੇ। ਕਿੱਥੇ ਇੱਕ ਦਿਨ ਦੀਆਂ 17 ਸੀ। ਬਹੁਤ ਵੱਡੀ ਗੱਲ ਹੈ। ਔਰ ਜਿਹੜੇ ਟਰੱਕ ਖਰਾਬ ਹੋ ਗਏ ਜਾਂ ਕੋਈ ਹੋਰ, ਉਹਨਾਂ ਨੂੰ ਚੱਕ ਕੇ ਪਾਸੇ ਕਰਤਾ, ਇਹਦਾ ਮਤਲਬ ਬਹੁਤ ਸਾਰੇ ਐਕਸੀਡੈਂਟ ਹੋਏ ਹੀ ਨਹੀਂ। ਬਹੁਤ ਵੱਡਾ ਫਾਇਦਾ ਹੋਊਗਾ ਇਸ ਚੀਜ਼ ਦਾ ਤੁਹਾਨੂੰ। ਆਲੇ ਦੁਆਲੇ ਹੁਣ ਸ਼ਾਨਦਾਰ ਗੱਡੀਆਂ ਤੁਹਾਨੂੰ ਜਿਹੜੀਆਂ ਸੜਕ ਤੇ ਮਿਲਣਗੀਆਂ, ਉਹ ਸਮਝ ਲਓ ਪੁਲਿਸ ਦੀਆਂ ਨੇ। ਪਹਿਲਾਂ ਸਭ ਤੋਂ ਟੁੱਟੀਆਂ ਪੁਲਿਸ ਕੋਲੇ ਹੁੰਦੀਆਂ ਸੀ, ਧੱਕਾ ਸਟਾਰਟ ਪੁਲਿਸ ਕੋਲੇ, ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਮਗਰਲਾ ਬੰਪਰ ਕਿਸੇ ਹੋਰ ਮਾਡਲ ਦਾ, ਨੰਬਰ ਪਤਾ ਨਹੀਂ ਕਿੱਥੋਂ ਦਾ। ਬਲਕਿ ਕਈ ਵਾਰੀ ਤਾਂ ਥਾਣਿਆਂ 'ਚ ਵਿਚਾਰੇ ਅਪਰਾਧੀਆਂ ਦੀਆਂ ਮਿੰਨਤਾਂ ਕਰਕੇ ਰਹੇ, ਤੇਰੇ ਵਾਲਾ ਮੋਟਰਸਾਈਕਲ ਲੈ ਜਾ ਯਾਰ, ਥੋੜਾ ਜਿਹਾ ਮੈਂ ਲੈ ਕੇ ਜਾਣਾ ਯਾਰ ਜ਼ਿਆਦਾ। ਆਹ ਹਾਲਤ ਕਰਤੀ ਸਾਡੀ ਪੁਲਿਸ ਦੀ। ਅਸੀਂ ਉਹਨਾਂ ਨੂੰ ਇੱਜ਼ਤ ਦੇਣੀ ਆ, ਉਹ ਵੀ ਆਪਣੇ ਭਰਾ ਨੇ, ਉਹ ਵੀ ਆਪਣੇ ਧੀਆਂ ਪੁੱਤ ਨੇ, ਇੱਜ਼ਤ ਦੇਣੀ। ਔਰ ਨਾਲ ਡਿਗਰੀਆਂ ਮੁਤਾਬਕ ਨੌਕਰੀਆਂ ਨੇ। ਇਸ ਵਕਤ ਪੰਜਾਬ 'ਚ ਪਹਿਲੀ ਵਾਰ ਹੋ ਰਿਹਾ CM ਸਾਹਿਬ, 10 DC ਕੁੜੀਆਂ ਨੇ। ਇੱਕ ਤਾਂ ਬੈਠੀ ਸਾਕਸ਼ੀ, ਪਹਿਲਾਂ ਪਟਿਆਲੇ ਸੀ, ਅੱਜ ਲੁਧਿਆਣੇ, ਤੇ 6 SSP ਕੁੜੀਆਂ ਨੇ ਔਰ ਯੰਗ ਮੁੰਡੇ ਕੁੜੀਆਂ SSP। 17 18 batch ਵੀ ਅਸੀਂ ਲੈਣ ਲੱਗੇ ਹੁਣ ਕਿ ਆਓ ਵੀ ਆਓ ਕੰਮ ਕਰੋ, ਕਿਉਂਕਿ ਜਿਹੜੇ ਨਵੇਂ ਮੁੰਡੇ ਕੁੜੀਆਂ ਉਹਨਾਂ ਨੂੰ ਕੰਮ ਕਰਨ ਦਾ ਚਾਅ ਹੁੰਦਾ, ਜਨੂਨ ਹੁੰਦਾ।